ਅੱਛਾ, ਉਹ ਤੇਰੇ ਬੰਦੇ ਨੂੰ ਭੇਜ।
ਸਰ, ਕਿਸ ਤਰ੍ਹਾਂ ਦੇ ਸਵੇਰੇ ਸਵੇਰੇ ਅ, ਵੋਟ ਪਾਉਣ ਆਏ ਹੋ?
ਦੇਖੋ, ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ ਔਰ ਪੰਜਾਬ ਦੇ ਲੋਕ ਤਿਉਹਾਰ ਮਨਾਉਣ ਦੇ ਲਈ ਮਸ਼ਹੂਰ ਨੇ। ਪੰਜਾਬ ਦੇ ਲੋਕ ਕੋਈ ਵੀ ਤਿਉਹਾਰ ਹੋਵੇ, ਉਹਨੂੰ ਮਨਾਉਣ ਦੇ ਲਈ ਆਪਣੇ ਘਰਾਂ ਤੋਂ ਬਾਹਰ ਆਉਂਦੇ ਨੇ। ਅੱਜ ਤਾਂ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈਗਾ। ਸੋ ਸਾਰੇ ਜਣੇ ਸਵੇਰ ਹੀ ਸੱਤ ਵਜੇ ਸਵੇਰੇ ਸਵੇਰੇ, ਮੈਂ ਸਮਝਦਾ, ਆਪਣੇ ਘਰਾਂ ਚੋਂ ਨਿਕਲ ਆਏ ਨੇਗੇ ਔਰ ਇਸ ਲੋਕਤੰਤਰ ਦੇ ਵੱਡੇ ਤਿਉਹਾਰ 'ਚ ਆਪਣਾ ਹਿੱਸਾ ਪਾਉਣਗੇ ਔਰ ਸਾਰੇ ਜਣੇ ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਚੜ੍ਹਦੀ ਕਲਾ ਦੇ ਲਈ, ਸ਼ਾਂਤੀ ਦੇ ਲਈ ਵੋਟ ਕਰਨ ਲਈ ਸਾਰੇ ਆਪਣੀਆਂ ਲਾਈਨਾਂ 'ਚ ਲੱਗੇ ਨੇਗੇ। ਸੋ ਮੇਰੀ ਵੀ ਅਪੀਲ ਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਜਣੇ ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਡੈਮੋਕ੍ਰੇਸੀ ਦੀ ਜਿਹੜੀ ਪ੍ਰੋਟੈਕਸ਼ਨ ਦੇ ਲਈ, ਰੱਖਿਆ ਦੇ ਲਈ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰਨ।
ਸਰ, ਕਈ ਇਲਾਕਿਆਂ ਦੇ ਵਿੱਚ ਜਿਹੜੀ ਪਹਿਲਾਂ ਜਿੰਨੇ ਚਰਨਾਂ 'ਚ VOTING ਹੋਈ ਤਾਂ ਬਹੁਤ VOTING ਪਰਸੈਂਟ ਬਹੁਤ ਘੱਟ ਰਹੀ ਹੈ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ?
ਦੇਖੋ, ਪੰਜਾਬ ਹਮੇਸ਼ਾ ਹੀ ਜਾਣਿਆ ਜਾਂਦਾ ਗਾ ਅਗਾਂਹ ਵਧੂ ਅ, ਕੰਮਾਂ ਦੇ ਲਈ। ਪੰਜਾਬ ਹਮੇਸ਼ਾ ਹੀ ਅ, ਜਿਹੜਾ ਦੇਸ਼ ਤੋਂ ਇੱਕ ਵੱਖਰਾ ਚੱਲਦਾ ਗਾ। ਜੇ ਦੇਸ਼ ਦੇ ਹੋਰਨਾਂ ਹਿੱਸਿਆਂ 'ਚ VOTING ਘੱਟ ਹੋਈ ਹੈ ਤਾਂ ਪੰਜਾਬ 'ਚ ਮੈਂ ਸਮਝਦਾ ਸਭ ਤੋਂ ਜ਼ਿਆਦਾ VOTING ਹੋਊਗੀ ਔਰ ਮੈਨੂੰ ਤਾਂ ਸਵੇਰੇ ਸਵੇਰੇ ਸੰਕੇਤ ਮਿਲ ਰਹੇ ਨੇਗੇ ਕਿ ਪੰਜਾਬ ਜਿਹੜਾ ਉਹ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ VOTING ਜਿਹੜੀ ਆ ਇਸ ਪੋਲਿੰਗ 'ਚ ਕਰੂਗਾ।